ਉਹ ਨਾ ਗਾਜੀ ਆ ਅਰਜੁਨਾ ਕੁਝ ਨਹੀਂ ਦੱਸ ਮੈਂ ਸੇਟ ਲੈਣਾ ਜੇ ਨਾਲ ਕੋਲ ਇਹ ਕਹਿ ਮੈਂ ਚੋਰੀ ਕਰੀ ਇਹ ਗੱਲ ਨਹੀਂ ਕੁਝ ਹੈ ਕਿ ਮੈਂ ਚੋਰੀ ਕਰਾਂਗਾ ਸੀ ਗਰੀਬ ਮੈਂ ਤੇਰੇ ਨਾਲ ਆ ਗਿਆ ਜਿੰਤੋਂ ਵਪਾਰੀ ਗੈਦਰਾ ਨਾਲ ਆ ਗਿਆ ਸੀ ਮੈਂ ਦਸਤੋਂ ਚੋਰੀ ਨਹੀਂ ਕੀਤਾ ਨਾ ਨਾ ਸਾਹਿਬ ਵੀਰ ਵੀਰ ਬਿੱਤੀ ਇਹ ਮੈਂ ਬਾਜ਼ਾਰ ਟੀਂਦੇ ਮੈਂ پولیس ਨੇ ਮਾਰਿਆ ਬਹੁਤ ਹੈ ਗਾਜੀ ਹਾਂ ਐ ਸਾਰਿਆਂ ਨੇ ਮਾਰ ਆਇਆ ਚੋਰੀ ਕੀਤੀ ਹੋਈ ਨਹੀਂ ਮਾਰ ਨਹੀਂ ਨੀ ਉਹ ਬਿਨ ਬਲਕੋ ਮਾਰੀ ਜਾਂਦੇ ਕੋਈ ਚੋਰੀ ਕਰਦੇ ਮੇਰੇ ਜੇਬ ਤੇ ਪੈਸੂ ਨਿਕਲਦੇ ਮੇਰੇ ਜੇਬ ਸੇ ਕੁਝ ਵੀ ਨਿਕਲ ਆ ਜਾਂਦਾ ਸੋਚੀ ਆਦੇ ਕੁਝ ਆਦੇ ਕੁਤ ਤੇ ਦੇਖੋ ਆਦੇ ਆਦੇ ਕੁਝ ਆਦੇ ਆਪੀ ਤੇ ਆਦਾ ਤੋਂ ਲੜ ਰਿਹਾ ਲੜ ਰਿਹਾ ਆ ਕੇ ਕੋਈ ਚੋਰੀ ਹੋਏ ਨਾ ਆਤੇ ਲਈ ਜਾਂਦੇ

ਤੇ ਮੈਂ ਇਹਨੂੰ ਬਿਸਕਟ ਕੱਢ ਕੇ ਦੇ ਦਿੱਤੇ। ਇਹਨੇ ਨਸ਼ੇ ਦੀ ਸਿਗਰ ਲਾ ਰੱਖੀ ਸੀ। ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿ ਮੈਂ ਇਹਨੂੰ ਵੀ ਨਸ਼ਾ ਹੋ ਗੀ ਤੇ ਮੈਂ ਚੋਰੀ ਕਰਾਂ। ਪਰ ਮੈਂ ਇਹਨੂੰ ਪਹਿਲਾਂ ਕਹਤਾ ਮਹਾ ਬੀੜੀ ਪਾੜੇ ਬਾਹਰ ਸਟਿੱਕਿਆ ਫੇਰ ਮੇਰੇ ਕੋਲੇ ਆਈ ਫੇਰ ਮੈਂ ਸਮਾਨ ਦੇਉ। ਇਹ ਕਹਿੰਦਾ ਕਹਿੰਦਾ ਤੂੰ ਬੀੜੀ ਕਰਨਾ ਇਹਨੂੰ ਮੇ ਤਾਂ 골ਡ ਫਲੈਗ ਦੀ ਸਿਗਰ ਹੈ। ਮਹਿੰਗੀ ਸਿਗਰ ਹੈ ਫਲਾਨਾ ਧਮਕਾ ਕਰਨ ਲੱਗਿਆ ਮੇਰੇ ਨਾਲ। ਉਹਨੂੰ ਸਮਝਾਉਂਦਾ ਸੀ। ਹਾਂਜੀ। ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਲਜਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ। ਤੇ ਆਦੀ ਦੁਕਾਨ ਕਰਦੀ ਹੈ ਜੀ ਮੈਂ ਮਿਲਖਵਾਰ ਆ ਮਿਲਖਵਾਰ ਹਾਂਜੀ ਆਦੀ ਪਿੱਛੇ ਲਈ ਆਹ ਨਾਲ ਲੱਗਦੀ ਦੁਕਾਨ ਕਿੰਨੀ ਉਮਰ ਆ ਸਰ ਤੁਹਾਡੀ ਮੇਰੀ 68 ਸਾਲ ਦੀ ਹੈ ਜੀ ਸੀਨੀਅਰ ਸਿਟੀ ਕੇ ਨਾਂ ਤੁਸੀਂ ਹਾਂਜੀ ਹਾਂਜੀ ਸੁਪਰ ਸੀਨੀਅਰ ਸਿਟੀ ਨਾ ਅੱਛਾ ਹਾਂਜੀ ਮੈਨੂੰ ਇਹਨਾਂ ਕੋਲ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਿਆ ਨਾ ਕਹਿੰਦਾ ਮੈਨੂੰ ਆਹ ਬਿਸਕੁਟ ਦੇ ਆ ਦੇ ਦੇ ਜਦੋਂ ਮੈਂ ਹੋਰ ਦੇਣ ਲੱਗਾ ਇਹ ਮੈਂ ਚੋਰੀ ਕਰਨ ਲੱਗ ਗਿਆ ਚੋਰੀ ਕਰਦੇ ਨੂੰ ਮੈਂ ਰੰਗ ਹੀ ਇੱਥੇ ਫੜ ਲਿਆ ਕੀ ਚੋਰੀ ਕਰਦਾ ਸੀ ਹੈ ਗੱਲੇ ਚੋਂ ਗੱਲੇ ਚੋਂ ਹਾਂ ਗੱਲੇ ਚੋਰੀ ਕਰਦਾ ਸੀ ਹਾਂ ਜੀ ਬਾਤ ਗੱਲੇ ਸੀ ਤੂੰ ਜੀ ਹਾਂ ਗੱਲਾ ਗੱਲੇ ਚ ਹੀ ਹੁੰਦੇ ਸੀ ਪੈਸੇ ਗੱਲਾ ਜੀ ਗੱਲਾ ਤੇ ਗੱਲੇ ਹੀ ਸੀ ਤੁਸੀਂ ਮੈਂ ਕੱਲਾ ਸੀ ਮੇਰਾ ਲੋਕਾਂ ਨੂੰ ਆਉਂਦਾ ਹੈ ਜੀ ਕਿਸੇ ਨੂੰ ਨਹੀਂ ਬੁਲਾਇਆ ਜਿਵੇਂ ਫੜ ਕੇ ਜੋ ਚੋਰ ਕਿ ਚੋਰੀ ਕਰਦਾ ਸੀ ਨਾਲੇ ਪੈਸੇ ਫੜ ਲੇ ਨਾਲੇ ਮੈਂ ਫਿਰ ਮਰਮਤ ਵੀ ਕਰਤੀ ਪੈਸੇ ਕਿੰਨੇ ਪੈਸੇ ਕੱਢੇ ਪੈਸੇ ਤਾਂ ਅੱਜ ਹੁਣ ਮੈਂ ਕਿਨੇ ਨਹੀਂ ਆਲਾ ਮੈਂ ਫੜ ਕੇ ਬਣਾਈ ਫਿਰ ਰੇਲ ਹਾਂਜੀ ਮੈਂ ਪੂਰੀ ਰੇਲ ਬਣਾਈ ਆਹ ਨਾਲ ਕੀ ਕਹਿੰਦੇ ਚਾਹੋਗੇ ਜਿਹੜੇ ਹੁਣ ਤੁਸੀਂ ਦਾ ਰੰਗੇ ਹੱਥੀ ਫੜ ਲਿਆ ਜੇ ਚੋਰ ਫੜੇ ਹਾਂਜੀ ਛਾਤਰ ਹੁੰਦੇ ਆ ਚਲੋ ਜੇ ਕੁਝ ਕਰ ਜਾਂਦੇ ਹਨਾ ਤੁਹਾਡਾ ਨੁਕਸਾਨ ਹੋ ਸਕਦਾ ਹੈ ਹਾਂ ਸੰਘਾਰ ਜਾਂਦੇ ਤੁਹਾਨੂੰ ਕੀ ਸੰਘਾਰਿਆ ਸੀ ਵੀ ਕੁਝ ਵੀ ਨਹੀਂ ਇਹ ਮਤਲਬ ਇਹ ਵੀ ਮੈਂ ਤਾਂ ਬੇਨਤੀ ਕਰਨਾ ਸਾਰੇ ਦੁਕਾਨਦਾਰਾਂ ਨੂੰ ਵੀ ਇੱਕ ਜੋ ਟੋਨ ਇੱਕ ਜੋ ਠੋਕੇ ਇਹਦੇ ਇਹ ਜਿਹੜੇ ਮਰਮਤ ਚੰਗੀ ਤਰ੍ਹਾਂ ਕਰਨ ਫਾੜਨ ਈ ਨਾਮਾ ਜੀ ਤੁਹਾਡਾ ਮੈਂ ਨਗਰਦਾਰੀ ਲਾਲ ਨੇ ਜੀ ਕਰਨ ਕਰਿਆ ਇਹਦਾ ਹਾਂ ਹਾਂ ਬੇਸਰ ਸੁਪਰ ਸੇਰੀ ਸੋਟੀ ਖਈਆ ਨਾ ਆ ਡਾਂਗਾ ਬਾਪੂ ਕੋਲੇ 75 ਸਾਲ ਦੀ ਉਮਰ ਆ ਉਹ ਸੋਟੀ ਆ ਇਹਦੇ ਨਾਲ ਕਾਬੂ ਕੀਤਾ ਇਹ